ਪੁੱਛੋ ਹੀ ਨਾ ਮੇਰੇ ਵੀਰ ਭਰਾਵੋ, ਬਹੁਤ ਜ਼ਿਆਦਾ ਫੋਨ ਆ ਰਹੇ ਸੀ ਬਸ਼ੇਰੀ ਦੇ ਵਾਸਤੇ ਕਿ ਬਾਈ ਬਸ਼ੇਰੀ ਦਵਾ ਦਿਓ ਆਪਾਂ ਨੂੰ, ਤੇ ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੀ ਬਸ਼ੇਰੀ ਲਿਆਏ ਆ। ਬਹੁਤ ਚੰਗੇ ਘੋੜੇ ਦੀ ਬੱਚੀ ਆ। ਬਾਕੀ ਜਿੰਨੀ ਡਿਟੇਲ ਆਪਣੇ ਵੀਰ ਭਰਾਵਾਂ ਨੇ ਆਪਾਂ ਨੂੰ ਦੱਸੀ ਆ, ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਆ ਆਪਾਂ ਬਸ਼ੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਅਠਵੰਜਾ ਇੰਚ ਹਾਈਟ ਹੈ ਜੀ, ਇੱਕੀ ਬਾਈ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, ਤੇ ਨਾਗਵੀਰ ਘੋੜੇ ਦੀ ਬੱਚੀ ਆ ਤੇ ਨਾਗ ਘੋੜੇ ਦੀ ਪੋਤੀ ਆ। ਤੇ ਬਾਕੀ ਇਹਦੀ ਮਾਂ ਵੀ ਬਾਈ ਹੋਰਿਆਂ ਦੇ ਕੋਲ ਆ, ਤੇ ਇਹਦੀ ਮਾਂ ਹੈਗੀ ਹੈ ਜੀ ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਬੱਚੀ। ਤੇ ਬਾਕੀ ਮੁੱਲ ਕਰਦੇ ਆ ਜੀ ਬਾਈ ਹੋਰੇ ਲੱਖ ਰੁਪਈਆ, ਬਾਕੀ ਮੌਕੇ ਤੇ ਹੋ ਜੂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਅੰਮ੍ਰਿਤਸਰ ਏਰੀਆ ਬਾਈ ਹੋਰਿਆਂ ਦਾ, ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਬਾਕੀ ਤੁਸੀਂ ਗੱਲਬਾਤ ਕਰ ਲਿਓ। ਬਹੁਤ ਚੰਗੀ ਬਸ਼ੇਰੀ ਆ, ਕੰਨ ਕਨੌਤੀ ਦੀ ਸ਼ੌਕੀਨ ਹੈ, ਬਾਕੀ ਤੁਸੀਂ ਵੇਖ ਰਹੇ ਹੋ ਵੀਡੀਓ 'ਚ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਤੁਸੀਂ ਗੱਲਬਾਤ ਕਰ ਲਓ। ਬਾਕੀ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ, ਕਾਸੇ ਵੀ ਚੀਜ਼ ਦੀ ਪ੍ਰਮੋਸ਼ਨ ਵੀਡੀਓ, ਕੁਝ ਵੀ ਕਾਸੇ ਦੀ ਵੀਡੀਓ ਬਾਰੇ ਕੋਈ ਗੱਲਬਾਤ ਕਰਨੀ ਆ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਣਾ ਤੁਹਾਨੂੰ ਆ ਵੀਡੀਓ ਦੇ ਐਂਡ ਵਿੱਚ ਮਿਲ ਜੂਗਾ, ਬਾਕੀ ਉਹ ਨੰਬਰ ਤੇ WhatsApp ਤੇ ਮੈਸੇਜ ਕਰ ਦਿਓ ਜੀ। ਤੇ ਮਿਲਦੇ ਆ ਕੋਈ ਹੋਰ ਵੀਡੀਓ 'ਚ, ਧੰਨਵਾਦ।